ਵੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ 17 ਪਿੰਡਾਂ ਦੀਆਂ ਸਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਵੀ ਇਹ ਸਰਕਾਰ ਵੇਚੇਗੀ, ਵੇਚ ਕੇ ਤੇ ਪੈਸੇ ਜਮ੍ਹਾਂ ਕਰਾ ਕੇ ਜਿਹੜਾ ਵਿਆਜ ਹੈ ਉਹ ਪੰਚਾਇਤਾਂ ਲੈ ਸਕਦੀਆਂ ਨੇ, ਜਿਸ ਦਾ ਵਿਰੋਧ ਅੱਜ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ। ਪਹਿਲਾਂ ਲੈਂਡ ਪੂਲਿੰਗ ਸਕੀਮ ਇਹਨਾਂ ਦੀ ਫੇਲ ਹੋ ਗਈ, ਇਹ ਲੋਕਾਂ ਦੀ ਜ਼ਮੀਨਾਂ ਦੱਬਣਾ ਚਾਹੁੰਦੇ ਸੀ, ਉੱਥੋਂ ਕਰੋੜਾਂ ਹਜ਼ਾਰਾਂ ਰੁਪਏ ਇਹਨਾਂ ਨੇ ਕਮਾਉਣਾ ਸੀ। ਹੁਣ ਇਹ ਦੇਖੇ ਵੀ ਸ਼ਾਮਲਾਟ ਜ਼ਮੀਨਾਂ ਤੇ ਇਹਨਾਂ ਨੇ ਅੱਖ ਰੱਖ ਲਈ, ਉੱਥੋਂ ਇਹਨਾਂ ਤੋਂ ਹਜ਼ਾਰਾਂ ਕਰੋੜ ਰੁਪਇਆ ਕਮਾਉਣਗੇ।
On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਸ਼੍ਰੀ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਇਸ ਸਮੇਂ ਮੌਜੂਦ ਹਾਂ। ਕਿਸਾਨ ਯੂਨੀਅਨ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਐਡਵੋਕੇਟ ਧਾਲੀਵਾਲ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਦੇ ਹਾਂ। ਉਹਨਾਂ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ ਅਹਿਮ ਮੁੱਦੇ ਦੇ ਉੱਤੇ। ਅਹਿਮ ਮੁੱਦਾ ਕੀ ਹੈ, ਕਿਉਂ ਇਹ ਮੀਟਿੰਗ ਕੀਤੀ ਗਈ ਹੈ ਤੇ ਕੀ ਇਹਨਾਂ ਦੀਆਂ ਮੰਗਾਂ ਨੇ, ਇਹਨਾਂ ਤੋਂ ਹੀ ਜਾਣਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ On Air ਤੇ ਸਵਾਗਤ।
ਹਾਂਜੀ, ਅੱਜ ਅਸੀਂ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੇ ਇੱਕ ਮੀਟਿੰਗ ਬੁਲਾਈ ਸੀ, ਜੋ ਸਰਕਾਰ ਨੇ ਇੱਕ ਪਾਲਿਸੀ ਬਣਾਤੀ ਵੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ 17 ਪਿੰਡਾਂ ਦੀਆਂ ਸਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਵੀ ਇਹ ਸਰਕਾਰ ਵੇਚੇਗੀ, ਵੇਚ ਕੇ ਤੇ ਪੈਸੇ ਉਹਨਾਂ ਦੇ ਜਮ੍ਹਾਂ ਕਰਾ ਕੇ ਜਿਹੜਾ ਵਿਆਜ ਹੈ ਉਹ ਪੰਚਾਇਤਾਂ ਲੈ ਸਕਦੀਆਂ ਨੇ, ਜਿਸ ਦਾ ਵਿਰੋਧ ਅੱਜ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ। ਤੇ ਮੈਂ ਪ੍ਰੋਗਰੈਸ ਫਰੰਟ Punjab ਦੇ ਚੇਅਰਮੈਨ ਹੋਣ ਦੇ ਨਾਤੇ ਦਰਸ਼ਨ ਸਿੰਘ ਧਾਲੀਵਾਲ ਐਡਵੋਕੇਟ ਵਿਸ਼ੇਸ਼ ਤੌਰ ਤੇ ਅੱਜ ਇਹਨਾਂ ਦੇ ਨਾਲ ਸ਼ਾਮਲ ਹੋਇਆ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਕਿਸਾਨ ਯੂਨੀਅਨ ਦੀਆਂ, ਉਹਦੀ ਅਸੀਂ ਆਪਣੇ ਫਰੰਟ ਵੱਲੋਂ ਹਮਾਇਤ ਕਰਦੇ ਹਾਂ। ਸਰਕਾਰ ਦੀ ਮਨਸ਼ਾ ਕੀ ਹੈ? ਸਰਕਾਰ ਦੀ ਮਨਸ਼ਾ ਇਹ ਹੈ, ਇਹ ਸਰਕਾਰ ਹੈ ਜਿਹੜੀ ਇਹ ਜਿਹੜੀ ਜ਼ਮੀਨਾਂ ਲੈ ਕੇ ਲੋਕਾਂ ਦੀਆਂ, ਪਹਿਲਾਂ ਲੈਂਡ ਪੂਲਿੰਗ ਸਕੀਮ ਇਹਨਾਂ ਦੀ ਸੀ, ਫੇਲ ਹੋ ਗਈ, ਇਹ ਲੋਕਾਂ ਦੀ ਜ਼ਮੀਨਾਂ ਦੱਬਣਾ ਚਾਹੁੰਦੇ ਸੀ, ਉੱਥੋਂ ਕਰੋੜਾਂ ਹਜ਼ਾਰਾਂ ਰੁਪਏ ਇਹਨਾਂ ਨੇ ਕਮਾਉਣਾ ਸੀ। ਹੁਣ ਇਹ ਦੇਖੇ ਵੀ ਸ਼ਾਮਲਾਟ ਜ਼ਮੀਨਾਂ ਤੇ ਇਹਨਾਂ ਨੇ ਅੱਖ ਰੱਖ ਲਈ, ਉੱਥੋਂ ਇਹਨਾਂ ਤੋਂ ਹਜ਼ਾਰਾਂ ਕਰੋੜ ਰੁਪਇਆ ਕਮਾਉਣਗੇ ਤੇ ਇਹਨਾਂ ਦੇ ਪੈਸੇ ਜਮ੍ਹਾਂ ਕਰਾ ਕੇ ਹਜ਼ਾਰਾਂ ਕਰੋੜ ਰੁਪਈਆ ਸਰਕਾਰ ਲੋਨ ਚੁੱਕੇਗੀ। ਲੋਨ ਚੁੱਕ ਕੇ ਜਿਹੜੀ Punjab ਦੇ ਵਿੱਚ ਫ੍ਰੀ ਦੀ ਜਿਹਨੇ ਬਹੁਤ ਗਲਤ ਆਦਤ Punjab ਨੂੰ ਪਾਤੀ, ਜਿਹੜੀ ਆਰਥਿਕਤਾ Punjab ਦੀ ਖਰਾਬ ਕਰਤੀ, ਉਹ ਪੈਸੇ ਉੱਥੇ ਦੇਣਗੇ ਜਾਂ ਫਿਰ ਉੱਪਰ ਤੋਂ ਕੁਛ ਧਨਾਢਾਂ ਨਾਲ ਮਿਲ ਕੇ ਉਹਨਾਂ ਤੋਂ ਪੈਸੇ ਲੈ ਕੇ ਆਪਣਾ ਪਾਰਟੀ ਫੰਡ ਵਗੈਰਾ ਹੋਰ, ਜਿਹਨੂੰ ਆਪਾਂ ਰਿਸ਼ਵਤ ਕਹਿ ਸਕਦੇ, ਉਹ ਸ਼ੁਰੂ ਕਰਨਗੇ। ਦੂਜਾ ਸਭ ਤੋਂ ਵੱਡੀ ਗੱਲ ਹੈ ਇਹ ਵੀ Punjab ਦੇ ਵਿੱਚ ਜਿਹੜਾ ਪੋਲੀਟੀਕਲ ਭ੍ਰਿਸ਼ਟਾਚਾਰ ਕਾਰਪੋਰੇਟਾਂ ਨਾਲ ਮਿਲ ਕੇ ਜਿਹੜਾ ਉਹ ਕੀਤਾ ਜਾ ਰਿਹਾ, ਜਿਹਦੀ ਸਭ ਤੋਂ ਵੱਧ ਅੱਖ ਹੈ Punjab ਦੇ ਕਿਸਾਨਾਂ ਦੀਆਂ ਤੇ ਪੰਚਾਇਤੀ ਜ਼ਮੀਨਾਂ ਤੇ। ਹੁਣ ਤਾਂ ਇਹ ਵੀ ਲੱਗ ਰਿਹਾ ਵੀ ਜਦੋਂ ਸਰਕਾਰ ਨੇ ਪਿੱਛੇ ਪੰਚਾਇਤ ਦੀਆਂ ਜ਼ਮੀਨਾਂ ਤੋਂ ਬੜੀ ਮੁਹਿੰਮ ਚਲਾਈ ਵੀ ਉਹਨਾਂ ਤੋਂ ਕਬਜ਼ੇ ਹਟਾ ਲਏ, ਵੀ ਕਬਜ਼ੇ ਵੀ ਇਹਨਾਂ ਨੇ ਜਾਣ ਬੁੱਝ ਕੇ ਬੜੀ ਸਾਜ਼ਿਸ਼ ਦੇ ਨਾਲ, ਹੁਣ ਪਤਾ ਲੱਗ ਰਿਹਾ Punjab ਦੇ ਲੋਕਾਂ ਨੂੰ। ਸਾਡੀ ਵੀ ਇਹੀ ਸੋਚ ਹੈ ਵੀ ਇਹਨਾਂ ਨੇ ਇਹਨੂੰ ਜ਼ਮੀਨਾਂ ਨੂੰ ਖਾਲੀ ਕਰਾ ਕੇ ਇਹ ਕਾਰਪੋਰੇਟ ਨੂੰ ਦੇਣਗੇ ਤੇ ਉਹਨਾਂ ਨਾਲ ਮਿਲ ਕੇ ਫਿਰ ਇਹ ਜਿਹੜੇ ਹੈ ਕੁਝ ਲੀਡਰ ਸਾਹਿਬਾਨ ਨੇ, ਕੁਝ ਅਫਸਰਸ਼ਾਹੀ ਹੈ, ਉਹ Punjab ਦੇ ਲੋਕਾਂ ਨੂੰ ਜਿਹੜੀ ਉਹ ਲੁੱਟੇਗੀ।
ਕਾਫੀ ਵੱਡੇ ਇਲਜ਼ਾਮ ਤੁਹਾਡੇ ਵੱਲੋਂ ਸੱਤਾਧਾਰੀ ਪਾਰਟੀ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਸਾਡੀਆਂ ਜ਼ਮੀਨਾਂ ਤੇ ਉੱਤੇ ਇਹਨਾਂ ਦੀ ਅੱਖ ਹੈ, ਇਹ ਕਾਰਪੋਰੇਟ ਜਿਹੜਾ ਕਿ ਬਣਾਉਣਾ ਚਾਹੁੰਦੇ ਨੇ। ਇਹ ਸਾਰੇ ਇਲਜ਼ਾਮ ਤੁਹਾਡੇ ਵੱਲੋਂ ਲਗਾਏ ਜਾ ਰਹੇ ਨੇ। ਜਿਨ੍ਹਾਂ ਪਿੰਡਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉਹ ਪਿੰਡ ਕਿਹੜੇ-ਕਿਹੜੇ ਨੇ?
ਉਹ ਪਿੰਡ 17 ਪਿੰਡ ਨੇ ਸਾਡੇ ਇੱਥੇ, ਪਰ ਇਹ ਜਿਹੜੀ ਸਮਝ ਲਓ Punjab ਦੇ 13,000 ਪਿੰਡਾਂ ਤੇ ਹੀ ਇਹ ਜਿਹੜੀ ਸਕੀਮ ਲਾਗੂ ਹੋਏਗੀ। ਇਹ ਅਸੀਂ ਇਕੱਲੇ ਦੋਸ਼ ਨਹੀਂ ਲਾ ਰਹੇ, ਸਾਰੀਆਂ ਕਿਸਾਨ ਯੂਨੀਅਨ ਲਾ ਰਹੀਆਂ, ਸਾਰੇ ਕਿਸਾਨ ਲਾ ਰਹੇ ਨੇ, ਸਾਰੇ Punjab ਦਾ ਹਰ ਇੱਕ ਜਿਹੜਾ ਉਹ ਨਾਗਰਿਕ ਲਾ ਰਿਹਾ। ਇਹ ਤਾਂ ਸ਼ਰੇਆਮ ਹੀ ਲਾ ਰਿਹਾ, ਪ੍ਰੈਸ 'ਚ ਵੀ ਆ ਰਿਹਾ ਇਹ ਗੱਲ। ਕਿਉਂਕਿ ਨਹੀਂ, ਸਰਕਾਰ ਨੂੰ ਕੀ ਲੋੜ ਹੈ? ਸਰਕਾਰ ਕੋਲ ਹੋਰ ਕੰਮ ਬਥੇਰੇ ਨੇ। ਕਿਉਂ ਸਰਕਾਰ ਜ਼ਮੀਨਾਂ ਤੇ ਹੀ ਕਿਸਾਨਾਂ ਦੀਆਂ ਤੇ ਖਤਮ ਹੋਣ ਤੇ ਇੱਕ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਲੈ ਰਹੀ ਹੈ? ਇਹ ਕਾਰਨ ਹੈ ਸਿੱਧਾ।
ਤਾਂ ਸਰਕਾਰ ਦੇ ਕਿਸੇ ਨੁਮਾਇੰਦੇ ਤੱਕ ਤੁਸੀਂ ਆਪਣੀ ਆਵਾਜ਼ ਪਹੁੰਚਾਈ ਹੈ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਇਹ ਚੀਜ਼ ਲਾਗੂ ਹੋਵੇ?
ਦੇਖੋ ਜੀ, ਪਹਿਲਾਂ ਤਾਂ ਸਾਡਾ ਜਿਹੜਾ ਸੰਘਰਸ਼ ਹੁੰਦਾ, ਜਰੀਆ ਹੁੰਦਾ ਜੀ ਪ੍ਰੈਸ ਦਾ। ਤੁਹਾਡੇ ਰਾਹੀਂ ਅਸੀਂ ਅੱਜ ਉਹਨਾਂ ਨੂੰ ਵੀ ਆਵਾਜ਼ ਪਹੁੰਚਾਉਂਦੇ ਹਾਂ ਤੇ ਕੱਲ੍ਹ ਪਰਸੋਂ ਦੀ ਵੀ ਇਹ ਪਹੁੰਚੇਗੀ ਤਕਰੀਬਨ ਤੇ ਸੋਸ਼ਲ ਮੀਡੀਆ ਰਾਹੀਂ। ਤੇ ਇਹੀ ਆਵਾਜ਼ ਹੁਣ ਅਸੀਂ MLA ਸਾਹਿਬ ਨੂੰ, ਇੱਕ ਮੀਟਿੰਗ ਹੋਈ ਸਾਡੀ ਅੱਜ, ਵਿਚਾਰ ਹੋਏ ਸਾਡੇ ਜਿਹੜੇ ਫੈਸਲੇ ਹੋਏ ਨੇ, MLA ਸਾਹਿਬ ਨੂੰ, DC ਸਾਹਿਬ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਤੇ ਉਹ ਤੋਂ ਬਾਅਦ ਜੇ ਇਹ ਨਾ ਕੋਈ ਮਤਲਬ ਕਿ ਵੀ ਸਰਕਾਰੀ ਅਫਸਰ ਕੋਈ ਦਬਕੇ ਮਾਰਨ ਤੋਂ ਆ ਕਿਸੇ ਨੂੰ ਮਾੜਾ ਚੰਗਾ ਪੰਚਾਇਤ ਮੈਂਬਰ ਨੂੰ, ਪੰਚਾਇਤ ਨੂੰ ਜ਼ਬਰਦਸਤੀ ਕਰਦਾ, ਤਾਂ ਅਸੀਂ ਹੋਰ ਸੰਘਰਸ਼ਾਂ ਦੇ ਰਾਹ ਪਵਾਂਗੇ ਫਿਰ। ਤੇ ਇਹ ਤੁਹਾਡੇ ਰਾਹੀਂ ਵੀ ਅਸੀਂ ਇੱਕ ਇਹ ਨਾ ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਹਾਂ ਵੀ Punjab ਦੇ ਸਮੂਹ ਪੰਚ ਸਰਪੰਚਾਂ ਨੂੰ ਵੀ ਇਹ ਇਕੱਲਾ 17 ਪਿੰਡਾਂ ਦੀ ਮਸਲਾ ਨਹੀਂ ਹੈ, ਵੀ ਹੌਲੀ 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 ਇਹ 17 ਪਿੰਡ ਦਾ ਇੱਕ ਸ਼ੁਰੂਆਤ ਹੈ ਤੇ ਇਹ ਮਸਲਾ ਤਾਂ ਸਾਰੇ Punjab ਦਾ, Punjab ਦੀ ਜ਼ਮੀਨਾਂ ਦੇ ਹੱਕ ਹੈ ਇਹਨਾਂ ਦੀ, ਕਿਉਂਕਿ ਇਹ ਪਹਿਲਾਂ ਜਿਹੜੇ ਲੈਂਡ ਪੂਲਿੰਗ ਦੇ ਵਿੱਚ ਫੈਲ ਹੋ ਗਏ, ਹੁਣ ਇਹ ਤੁਹਾਡੇ ਨਾਲ ਐਦਾਂ ਕਿੜ ਕੱਢਣਗੇ। ਤੇ ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਵੀ ਆਪਣੀਆਂ ਗ੍ਰਾਮ ਸਭਾ ਛੱਡ ਕੇ ਆਮ ਇਜਲਾਸ ਪਵਾ ਕੇ ਇਹਨਾਂ ਤੋਂ ਜਾਗਰੂਕ ਹੋਣ ਦੀ ਲੋੜ ਹੈ ਵੀ ਕਿਤੇ ਉਂਝੋ ਨਾ ਚਲੇ ਜਾਇਓ, ਕਿਤੇ ਜਾ ਕੇ ਪੰਚਾਇਤ ਦੇ ਜ਼ਮੀਨਾਂ ਜਾ ਕੇ ਮਤੇ ਪਾ ਕੇ ਇਹਨਾਂ ਨੂੰ ਦੇ ਦੇਣ। ਇਹਨਾਂ ਨੇ ਵੇਚ ਕੇ ਵੱਟ ਕੇ ਮੁੜ ਕੇ ਕਿਸੇ ਨੇ ਆਉਣਾ ਨਹੀਂ। ਤੁਹਾਡਾ ਵਿਕਾਸ ਜਿਹੜਾ ਪਿੰਡਾਂ ਦਾ ਵਿਕਾਸ ਹੈ ਆ, ਜਿਹੜਾ ਹੋਰ ਕੰਮਾਂ ਕਾਰਾਂ ਲਈ ਆਪਾਂ ਵਰਤੀ ਜਾਂਦੀ ਹੈ ਜਿਹੜੀ ਪੰਚਾਇਤੀ ਜ਼ਮੀਨ, ਜਿੱਦਾਂ ਚਾਹੇ ਐਜੂਕੇਸ਼ਨ, ਹੈਲਥ, ਖੇਡਾਂ ਦੇ ਆ, ਹੋਰ ਕਮਿਊਨਿਟੀ ਸੈਂਟਰ ਆ, ਹੋਰ ਭਾਈਚਾਰੇ ਲਈ ਵਰਤੀ ਜਾਂਦੀ ਹੈ, ਵੀ ਉਹ ਵਰਤਣ ਨੂੰ ਨਹੀਂ ਮਿਲਣੀ। ਤੁਹਾਡੇ ਪਿੰਡਾਂ ਨੂੰ ਇਹਨਾਂ ਨੇ ਲੋਕ ਲਾ ਦੇਣਾ ਥੋੜ੍ਹ ਥੋੜ੍ਹੀਆਂ ਕੰਧਾਂ ਕਰਕੇ, ਜਿੱਦਾਂ ਇੱਥੇ ਜਿਹੜੀਆਂ ਸ਼ਹਿਰਾਂ ਦੇ ਵਿੱਚ ਪਿੰਡ ਆ ਗਏ, ਉਹ ਹੁਣ ਪਾਰਕਿੰਗ ਨੂੰ ਵੀ ਤਰਸ ਰਹੇ ਨੇ ਤੇ ਇਹ ਸੁਚੇਤ ਹੋਣ ਦੀ ਲੋੜ ਹੈ।
ਜਿਹੜੇ 17 ਪਿੰਡਾਂ ਦੇ ਤੁਸੀਂ ਗੱਲ ਕੀਤੀ ਕਿ 17 ਪਿੰਡਾਂ ਦੇ ਵੱਲੋਂ ਵਿਰੋਧ ਕੀਤਾ ਜਾ, 17 ਪਿੰਡਾਂ ਦੇ ਜਿੰਨੇ ਵੀ ਲੋਕ ਨੇ ਜੋ ਉੱਥੇ ਵੱਸ ਰਹੇ ਨੇ, ਉਹ ਪੂਰੀ ਤਰ੍ਹਾਂ ਤੁਹਾਡਾ ਸਹਿਯੋਗ ਦੇ ਰਹੇ ਨੇ?
ਦੇਖੋ, ਮੈਂ ਇੱਕ ਗੱਲ ਕਰਦਾ ਜੀ, ਦੇਖੋ ਸਹਿਯੋਗ ਨਾ ਸਹਿਯੋਗ ਉਹ ਤਾਂ ਇੱਕ ਬਾਅਦ ਦੀਆਂ ਗੱਲਾਂ ਨੇ। ਅੱਜ ਜੇ ਆਪਾਂ ਉਹਨਾਂ ਨੂੰ ਜਾਗਰੂਕ ਕਰਨਗੇ ਜਾ ਕੇ, ਉਹਨਾਂ ਨੂੰ ਦੱਸਣਗੇ ਇਹਨਾਂ ਦੇ ਫਾਇਦੇ ਨੁਕਸਾਨ, ਤਾਂ ਉਹ ਸਾਥ ਦੇਣਗੇ। ਪਰ ਮੇਰੀ ਕਈ ਸਰਪੰਚਾਂ ਨਾਲ ਗੱਲ ਹੋਈ ਹੈ, ਪੰਚਾਇਤ ਮੈਂਬਰਾਂ ਨਾਲ ਵੀ ਹੋਈ ਹੈ, ਪਿੰਡ ਵਾਸੀਆਂ ਨਾਲ ਵੀ, 17 ਪਿੰਡਾਂ ਦੇ ਨਾਲ ਹੋਈ ਹੈ, ਤਾਂ ਉਹ ਡਟੇ ਹੋਏ ਨੇ। ਤੇ ਮੈਂ ਤੁਹਾਡੇ ਰਾਹੀਂ ਧੰਨਵਾਦ ਵੀ ਕਰਦਾ ਉਹਨਾਂ ਦਾ ਵੀ ਕੱਲ੍ਹ ਜਦ ਉਹ ਬੁਲਾਏ ਨੇ ਉਹਨਾਂ ਨੇ, ਵੈਸੇ ਤਾਂ ਇਹਨਾਂ ਦੀ ਜਿਹੜਾ ਫੈਸਲਾ ਸੀ, ਇਹਨਾਂ ਦੀ ਸੋਚ ਸੀ ਸਰਕਾਰੀ ਅਫਸਰਾਂ DDPO ਦੀ ਜਾਂ BDPO ਦੀ ਵੀ ਜਿਹੜੇ ਮਤੇ ਨਾ ਦਫ਼ਤਰ ਦੇ ਵਿੱਚੇ ਪਵਾਏ ਜਾਣ, ਪਰ ਉਹਨਾਂ ਨੇ ਪਾਏ ਨਹੀਂ ਹੈ। ਇਸ ਲਈ ਉਹ ਧੰਨਵਾਦੀ ਵੀ ਹੈ ਕਿਉਂਕਿ ਇੰਨਾ ਹੌਸਲਾ ਉਹਨਾਂ ਨੇ ਦਿੱਤਾ। ਤੇ ਹੁਣ ਉਹ ਲੋਕਾਂ ਨੂੰ ਅੱਗੇ ਜਾਗਰੂਕ ਕਰਨਾ ਉਹ ਸਾਡਾ ਕੰਮ ਹੈ, ਸਾਡੀ ਯੂਨੀਅਨ ਦਾ ਕੰਮ ਹੈ, ਆ ਲੋਕਾਂ ਦਾ ਕੰਮ ਹੈ, ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਪਤਾ।
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪਣੀ ਆਵਾਜ਼ ਪਹੁੰਚਾ ਰਹੇ ਹੋ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਆਵਾਜ਼ ਨਹੀਂ ਸੁਣੀ ਜਾਂਦੀ, ਕਾਰਵਾਈ ਨਹੀਂ ਹੁੰਦੀ, ਤਾਂ ਤੁਹਾਡੀ ਕਾਰਵਾਈ ਕੀ ਰਹੇਗੀ?
ਸਾਡੀ ਤਾਂ ਸਾਰੇ ਜਥੇਬੰਦੀਆਂ ਅੱਜ ਜਿੱਦਾਂ ਕਿਸਾਨ ਯੂਨੀਅਨ ਜਥੇਬੰਦੀਆਂ, ਸਾਡਾ ਫਰੰਟ ਵੀ ਹੈ, ਹੋਰ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਵੀ ਸਾਰਿਆਂ ਨੂੰ, ਓਪੋਜੀਸ਼ਨ ਨੂੰ ਇਕੱਠਾ ਕਰਾਂਗੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ ਉਹਨਾਂ ਨੂੰ ਵੀ ਮਿਲਾਂਗੇ। ਉਹ ਵੀ ਤਾਂ Punjab ਦੇ ਵਾਸੀ, ਉਹਨਾਂ ਨੂੰ ਵੀ ਸਮਝਾਵਾਂਗੇ ਵੀ ਤੁਸੀਂ ਪਾਵਰ 'ਚ ਅੱਜ ਹੋ, ਕੱਲ੍ਹ ਨੂੰ ਨਹੀਂ ਹੋਵੋਗੇ, ਤੁਸੀਂ Punjab ਦਾ ਨੁਕਸਾਨ ਕਿਉਂ ਕਰ ਦੋਗੇ? ਇਹਦਾ ਮੂਵਮੈਂਟ ਸਾਰੇ Punjab 'ਚ ਜਾਏਗੀ, ਕਿਉਂਕਿ ਹੌਲੀ ਹੌਲੀ ਇਹਨਾਂ ਨੇ 13,000 ਪਿੰਡਾਂ ਦੀ ਜ਼ਮੀਨ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ, ਉਹ 'ਤੇ ਅੱਖ ਹੈ ਇਹਨਾਂ ਸਰਕਾਰਾਂ ਦੀ। ਉਹਦੇ ਕਰਕੇ ਤਾਂ ਲੋੜ ਹੀ ਨਹੀਂ, ਲੋਕ ਆਪੇ ਇਕੱਠੇ ਹੋਣਗੇ ਜੀ। ਹਾਂਜੀ।
ਤਾਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ, ਕਿ ਕੀ ਸੁਨੇਹਾ ਦੇਣਾ ਚਾਹੋਗੇ, ਕਿ ਕਿਵੇਂ ਕੀ ਤੁਹਾਡੀਆਂ ਮੰਗਾਂ ਨੂੰ ਲੈ ਕੇ ਤੁਸੀਂ
ਅਸੀਂ ਤਾਂ ਤੁਹਾਡੇ ਜ਼ਰੀਏ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਪੰਗਾ ਨਾ ਲਓ। ਪਹਿਲਾਂ ਤੁਸੀਂ ਮੂੰਹ ਦੇ ਖਾ ਕੇ ਡਿੱਗੇ ਹੋ ਤੇ ਹੁਣ ਇਹ ਨਾ ਲਓ, ਕਿਉਂਕਿ ਹੁਣ ਤਾਂ ਪਹਿਲਾਂ ਤਾਂ ਇਹ ਖੇਵਟਕਾਰਾਂ ਦੀ ਜ਼ਮੀਨਾਂ ਕਿਸਾਨਾਂ ਦਾ ਹੀ ਮਸਲਾ ਸੀ, ਹੁਣ ਤਾਂ ਪਿੰਡਾਂ ਦਾ, ਹਰੇਕ ਕਾਸਟ ਦਾ, ਹਰੇਕ ਜਾਤ ਧਰਮ ਦਾ ਮਸਲਾ ਬਣ ਗਿਆ ਇਹ। ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਪਿੰਡ ਵਾਸੀਆਂ ਨੂੰ ਵੀ ਇਹਨਾਂ ਦੇ ਕਲਾਵੇ ਵਿੱਚ ਨਾ ਆ ਜਿਓ, ਝਾਂਸੇ ਵਿੱਚ ਨਾ ਆ ਜਿਓ, ਆਪਣੀਆਂ ਜ਼ਮੀਨਾਂ ਨੂੰ ਬਚਾ ਕੇ ਰੱਖੋ। ਇਹ ਕੰਮ ਆਉਣਗੀਆਂ ਤੁਹਾਡੇ ਵਿਕਾਸ, ਤੁਹਾਡੇ ਪਿੰਡ ਦੇ ਵਿਕਾਸ ਲਈ, ਤੁਹਾਡੀ ਭਾਈਚਾਰਕ ਸਾਂਝ ਲਈ, ਤੇ ਇਹਨਾਂ ਦੇ ਝਾਂਸੇ ਵਿੱਚ ਨਾ ਆਓ, ਬਚ ਕੇ ਰਹੋ ਇਹਨਾਂ ਤੋਂ।
ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਤੇ ਐਡਵੋਕੇਟ ਧਾਲੀਵਾਲ ਮੌਜੂਦ ਸਨ, ਜਿਨ੍ਹਾਂ ਨੇ ਅੱਜ ਜਿਹੜੀ ਇਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਮਸਲਾ ਆਪਣਾ ਦੱਸਿਆ ਹੈ। ਤਾਂ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਿਓ। ਨਵੀਆਂ ਤੇ ਤਾਜ਼ੀਆਂ updates ਦੇ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾ ਪਰਸਨ ਰਜਤ ਦੇ ਨਾਲ ਮੈਂ ਕਰੁਣਾ ਸ਼ਰਮਾ।